ਡੇਰਾ ਬਾਬਾ ਨਾਨਕ ਇਲਾਕੇ ਵਿੱਚ ਦੀਵਾਲੀ ਮਨਾਉਣ ਦੌਰਾਨ ਇੱਕ ਘਰ 'ਚ ਧਮਾਕਾ ਹੋ ਗਿਆ, ਜਿਸ ਕਾਰਨ ਘਰ ਦੇ ਸੱਤ ਲੋਕ ਜ਼ਖਮੀ ਹੋ ਗਏ। ਜ਼ਖਮੀ ਪਰਿਵਾਰਕ ਮੈਂਬਰਾਂ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰ ਦੇ ਬਿਆਨ ਦੇ ਅਨੁਸਾਰ ਧਮਾਕਾ ਪਟਾਕੇ ਚਲਾਉਣ ਦੌਰਾਨ ਹੋਇਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਧਮਾਕੇ ਦਾ ਕਾਰਨ ਠੀਕ ਤੌਰ ਤੇ ਪਤਾ ਨਹੀਂ ਲੱਗਿਆ। ਮਹਿੰਦਰ ਸਿੰਘ ਪਰਿਵਾਰ ਦੇ ਇੱਕ ਮੈਂਬਰ ਨੇ ਦੱਸਿਆ ਕਿ ਰਾਤ ਦੇ ਕਰੀਬ ਦਸ ਵਜੇ ਘਰ ਵਿੱਚ ਵੱਡਾ ਧਮਾਕਾ ਹੋਇਆ, ਜਿਸ ਤੋਂ ਬਾਅਦ ਇੱਕ ਕਿਲੋਮੀਟਰ ਦੌੜ ਕੇ ਪਹੁੰਚੇ ਤੇ ਜ਼ਖਮੀ ਬੱਚਿਆਂ ਤੇ ਪਰਿਵਾਰਕ ਮੈਂਬਰਾਂ ਨੂੰ ਗੱਡੀਆਂ 'ਚ ਪਾ ਕੇ ਹਸਪਤਾਲ ਲੈ ਕੇ ਆਏ।
ਇਹ ਜੀ ਦੀਵਾਲੀ ਵਾਲੇ ਰਾਤ ਨਾਲ, ਜਿੱਦਣ ਦੀਵਾਲੀ ਸੀ ਉੱਦਣ ਰਾਤ ਦਸ ਕੁ ਵਜੇ ਕੋਈ ਇਹਨਾਂ ਨੇ ਜਿਹੜੇ ਪਟਾਕੇ ਆਂਦੇ ਸੀ ਨਾ, ਉਹ ਧਮਾਕਾ ਬਹੁਤ ਜ਼ਿਆਦਾ ਹੋਇਆ, ਜਿਹਦੇ ਵਿੱਚ ਪਰਿਵਾਰ ਦੇ ਛੇ ਸੱਤ ਮੈਂਬਰ ਜਿਹੜੇ ਨੇ ਬਹੁਤ ਬਹੁਤ ਹੀ ਮਾੜੇ ਹਾਲਾਤਾਂ 'ਚ ਜ਼ਖਮੀ ਹੋਏ ਨੇ। ਇੱਕ ਇਹ ਦੋ ਭਰਾ ਨਹੀਂ ਸਕੇ, ਇੱਕ ਦੀ ਡੈਥ ਹੋ ਚੁੱਕੀ ਆ, ਦੂਜਾ ਬਹੁਤ ਸੀਰੀਅਸ ਆ। ਸਕੇ ਭਰਾ ਨੇ ਦੋਨੇ, ਇੱਕ ਦੀ ਡੈਥ ਆ। ਅਸੀਂ ਤਾਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਵੀ ਉਹਦੀ ਜਾਨ ਬਚ ਜੇ। ਡਾਕਟਰ ਸਾਹਿਬਾਂ ਨੂੰ ਵੀ ਕਰਾਂਗੇ ਵੀ ਜੋ ਵੀ ਹੋ ਸਕਦੀ ਹੈ ਇਹਨਾਂ ਦੀ ਸਹਾਇਤਾ ਜਿਹੜੀ ਕੀਤੀ ਜਾਵੇ। ਇਸ ਬੱਚੇ ਦੀ ਅਠਾਰਾਂ ਸਾਲ ਏਜ ਸੀ। ਹਾਂਜੀ ਹਾਂਜੀ ਦੋ ਭਰਾ ਇਹ ਆ, ਇੱਕ ਇਹਦੇ ਚਾਚੇ ਦਾ ਬੇਟਾ ਵਾ, ਉਹ ਵੀ ਬਹੁਤ ਜ਼ਖਮੀ ਆ। ਬਾਕੀ ਕੁਝ ਇਹਨਾਂ ਦੇ ਰਿਸ਼ਤੇਦਾਰਾਂ ਚੋਂ ਨੇ, ਉਹ ਵੀ ਦੋ ਜੰਦੇ ਨੇ, ਕਿਸੇ ਦੀਆਂ ਅੱਖਾਂ ਦੀ ਰੋਸ਼ਨੀ ਚਲੇ ਗਈ ਹੈ। ਸਰ ਪਤਾ ਨਹੀਂ ਲੱਗ ਰਿਹਾ, ਅਸੀਂ ਆਪ ਇਹ ਧਮਾਕਾ ਇੰਨਾ ਜ਼ਬਰਦਸਤ ਹੋਇਆ ਜਿੱਦਾਂ ਕੋਈ ਬੰਬ ਫਟਿਆ ਹੋਏ। ਲਾਗੇ ਲਾਗੇ ਦੋ ਤਿੰਨ ਪਿੰਡਾਂ ਦੇ ਵਿੱਚ ਆਵਾਜ਼ ਸੁਣਾਈ ਦਿੱਤੀ ਹੈ। ਬਹੁਤ ਤਰ੍ਹਾਂ ਪਟਾਕੇ ਦੇ ਧਮਾਕੇ ਦੇ ਨਾਲ ਇਹਨੇ ਖਿਲਰ ਚੁੱਕੇ। ਅਸੀਂ ਸਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੋ ਅਪੀਲ ਕਰਦੇ ਹਾਂ ਵੀ ਇੱਕ ਬੱਚੇ ਦੀ ਸਾਡੇ ਦੀ ਡੈਥ ਹੋ ਗਈ ਆ, ਇਹ ਜਿਹੜੇ ਦੂਜੇ ਨੇ ਸਾਡੇ ਗੰਭੀਰ ਨੇ, ਜਿਨ੍ਹਾਂ ਦੀ ਹਾਲਤ ਬਹੁਤ ਨਜ਼ੀਰ ਨਜ਼ੂਕ ਹੋਈ ਪਈ ਆ, ਉਹਨਾਂ ਦਾ ਬਚਾਅ ਕੀਤਾ ਜਾਵੇ। ਨਹੀਂ ਸਰ, ਅਜੇ ਤੱਕ ਸਾਡੇ ਕੋਲ, ਅਸੀਂ ਸਵੇਰ ਦੇ ਹਸਪੀਟਲ ਆਏ ਆ, ਪਿੰਡ ਦਾ ਅਸੀਂ ਕੁਝ ਕਹਿ ਨਹੀਂ ਸਕਦੇ ਕੋਈ ਪਹੁੰਚਿਆ ਹੋਏ। ਵੈਸੇ ਮੈਨੂੰ ਪਤਾ ਲੱਗਾ ਸੀ ਕਿ ਤਹਿਸੀਲਦਾਰ ਡੇਰਾ ਬਾਬਾ ਨਾਨਕ ਉੱਥੇ ਸਾਡੇ ਪਿੰਡ ਧਰਮਾਬਾਦ ਜਿਹੜੇ ਨੇ ਪਹੁੰਚ ਚੁੱਕੇ ਨੇ।
ਜੋ ਕਿ ਰਾਤੀ ਕੋਈ ਦਸ ਵਜੇ ਦੇ ਕਰੀਬ ਇੱਕ ਬਹੁਤ ਵੱਡਾ ਧਮਾਕਾ ਹੋਇਆ ਤੇ ਅਸੀਂ, ਮੇਰਾ ਘਰ ਇੱਕ ਕਿਲੋਮੀਟਰ ਤੇ ਆ, ਮੇਰੇ ਭਤੀਜੇ ਹੀ ਲੱਗਦੇ ਨੇ, ਅਸੀਂ ਉੱਥੋਂ ਭੱਜ ਕੇ ਆਏ ਤੇ ਆ ਕੇ ਵੇਖਿਆ ਤੇ ਉੱਥੇ ਬੜਾ ਇੱਕ ਧਮਾਕਾ ਜਿਹਾ, ਬੜਾ ਪ੍ਰਦੂਸ਼ਣ ਜਿਹਾ ਬਣਿਆ ਹੋਇਆ ਸੀਗਾ। ਤੇ ਉਸ ਟਾਈਮ ਬੱਚੇ ਲੈਂਦੇ ਸੀ, ਅਸੀਂ ਇਸ ਵਾਸਤੇ ਉੱਥੇ ਖਲੋਤੇ ਨਹੀਂ, ਅਸੀਂ ਗੱਡੀਆਂ ਵਿੱਚ ਮਗਰੋਂ ਪਹੁੰਚ ਗਏ ਹਾਂ। ਪਹਿਲਾਂ ਆਈਵੀ ਹਸਪੀਟਲ ਲਿਆਂਦਾ, ਫਿਰ ਗੁਰੂ ਨਾਨਕ ਕੀਤਾ ਗਿਆ ਰੈਫਰ। ਤੇ ਉਹਨਾਂ ਦੇ ਵਿੱਚੋਂ ਜਿਹੜੇ ਪੰਜ ਬੱਚੇ ਸਨ, ਮੁੰਡੇ ਸਨ, ਤੇ ਦੋ ਬੀਬੀਆਂ ਜਿਹੜੀਆਂ ਜ- ਜ਼ਖਮੀ ਸਨ ਬਹੁਤ ਜ਼ਿਆਦੀਆਂ। ਪੰਜਾਂ ਦੇ ਵਿੱਚੋਂ ਇੱਕ ਦੀ ਜਿਹੜੀ ਆ ਹੁਣ ਡੈਥ ਹੋ ਚੁੱਕੀ ਆ ਤੇ ਬਾਕੀ ਬਹੁਤ ਜ਼ਿਆਦਾ। ਉਹਨਾਂ ਦਾ ਨਾਮ ਮਨਪ੍ਰੀਤ ਹੈ, ਪੁੱਤਰ ਸਤਨਾਮ ਸਿੰਘ। ਤੇ ਸਾਰੀ ਸੰਗਤ ਨੂੰ ਅਪੀਲ ਹੈ ਕਿ ਬੜਾ ਗਰੀਬ ਪਰਿਵਾਰ ਆ, ਬੜੇ ਬੱਚੇ ਸੀਰੀਅਸ ਨੇ, ਇਹਨਾਂ ਦੇ ਕੋਲ ਇਲਾਜ ਕਰਾਉਣ ਦੀ ਸਮਰੱਥਾ ਬਿਲਕੁਲ ਨਹੀਂ ਹੈਗੀ। ਜੋ ਵੀ ਸਾਡੀ ਸੰਗਤ ਸੁਣਦੀ ਆ ਜਾਂ ਸੰਸਥਾਵਾਂ ਸੁਣਦੀਆਂ, ਉਹਨਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਇਹ ਜਿਹੜੇ ਬਾਕੀ ਬੱਚੇ ਜਿਹੜੇ ਆ ਉਹਨਾਂ ਦਾ ਇਲਾਜ ਹੋ ਸਕੇ, ਕਿਉਂਕਿ ਇਹਨਾਂ ਦੇ ਕੋਲ ਕੋਈ ਸਮਰੱਥਾ ਨਹੀਂ, ਇਹ ਇਲਾਜ ਨਹੀਂ ਕਰਵਾ ਸਕਦੇ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ। ਆਪ ਸਾਰੀ ਸੰਗਤ ਦੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।